ਇਹ ਤਸਵੀਰਾਂ ਲੁਧਿਆਣਾ ਦੇ ਭਾਮੀਆਂ ਕਲਾਂ ਇਲਾਕੇ ਦੇ ਵਿੱਚ ਪੈਂਦੀ ਨੈਸ਼ਨਲ ਕਾਲੋਨੀ ਦੀਆਂ ਨੇ, ਜਿੱਥੇ ਬੀਤੀ ਰਾਤ ਗਲੀ ਦੇ ਵਿੱਚ ਖੜੀ ਇੱਕ ਗੱਡੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਸ ਦੌਰਾਨ ਹੀ ਦੋਵੇਂ ਧਿਰਾਂ ਵਿਚਕਾਰ ਹਲਕੀ ਬਹਿਸਬਾਜ਼ੀ ਉਪਰੰਤ ਇੱਕ ਝਗੜਾ ਹੋ ਗਿਆ ਅਤੇ ਗੁੱਸੇ ਵਿੱਚ ਆਏ ਦੋਵੇਂ ਧਿਰਾਂ ਦੇ ਲੋਕ ਆਪਸ ਵਿੱਚ ਭਿੜ ਗਏ, ਜਿਸ ਦੌਰਾਨ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਸਥਾਨਕ ਹਸਪਤਾਲ ਦਾਖਲ ਕਰਵਾਇਆ ਗਿਆ। ਘਟਨਾ ਸਥਾਨ ਦੀ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਹਿਲੀ ਧਿਰ ਹਰਵਿੰਦਰ ਸਿੰਘ ਹੋਰਾਂ ਨੇ ਦੂਜੀ ਧਿਰ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਮੇਰੇ ਤੇ ਗੰਡਾਸੀ ਨਾਲ ਹਮਲਾ ਕੀਤਾ ਗਿਆ ਤੇ ਗਾਲੀ ਗਲੋਚ ਵੀ ਕੀਤੀ ਗਈ ਹੈ। ਇਸ ਦੌਰਾਨ ਗੱਡੀ ਦੇ ਸ਼ੀਸ਼ੇ ਵੀ ਭੰਨੇ ਗਏ ਹਨ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, son of Jalandhar Singh, National Colony Bhamian Kalan, academy Bhamian Kalan.
ਅੱਛਾ, ਕੀ ਗੱਲਬਾਤ ਆ? ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕਿ ਤੁਹਾਡਾ ਕਹਿੰਦੇ ਰਾਤੀ ਕੋਈ ਰੌਲਾ ਝ- ਝਗੜਾ ਵੀ ਹੋਇਆ?
ਹਾਂਜੀ, ਸਾਡਾ ਜੀ ਮੇਰੀ ਮੇਰੀ ਇੱਕ ਗੱਡੀ ਦਰਵਾਜ਼ੇ ਦੇ ਅੱਗੇ ਖੜ੍ਹੀ ਸੀ, ਠੀਕ ਹੈ ਜੀ, ਉਹ ਮੇਰੇ ਰਿਸ਼ਤੇਦਾਰਾਂ ਦੀ ਸੀ ਅਤੇ ਮੈਂ ਗੱਡੀ 'ਤੇ ਆਇਆ, ਮੈਂ ਆਪਦੀ ਗੱਡੀ ਪੂਰੀ ਸਾਈਡ 'ਤੇ ਲਗਾ ਕੇ ਅੰਦਰ ਆ ਗਿਆ ਜੀ। ਅਜੇ ਦਸ ਕੁ ਮਿੰਟ ਮੈਨੂੰ ਆਏ ਨੂੰ ਹੋਏ ਸੀ, ਠੀਕ ਹੈ ਜੀ। ਅਤੇ ਇਹਨਾਂ ਦੀ ਗੱਡੀ ਆਈ ਹੈ, ਜਿਹੜੇ ਸੰਜੇ ਕੇ, ਇਹਨਾਂ ਦੀ ਗੱਡੀ ਆਈ ਹੈ, ਇਹਨਾਂ ਨੇ ਹੋਰਨ ਵਜਾਉਣਾ ਸ਼ੁਰੂ ਕਰਤਾ। ਤਾਂ ਮੈਂ ਦੇਖਿਆ ਉੱਤੋਂ ਦੀ, ਮੈਂ ਕਿਹਾ ਗੱਡੀ ਤਾਂ ਲੰਘਦੀ ਹੈ, ਠੀਕ ਹੈ ਜੀ। ਗੱਡੀ ਲੰਘਣ ਦਾ ਰਸਤਾ ਮੈਂ ਪੂਰਾ ਛੱਡ ਕੇ ਫਿਰ ਹੀ ਗੱਡੀ ਲਗਾਈ ਹੋਈ ਸੀ, ਠੀਕ ਹੈ ਜੀ। ਹੁਣ ਇਹਨਾਂ ਨੇ ਬੇਮਤਲਬ ਤੋਂ ਹੀ ਹੋਰਨ ਵਜਾਉਣੇ ਸ਼ੁਰੂ ਕਰਤੇ। ਚਲੋ ਅਸੀਂ ਇਹਨਾਂ ਦੀ ਗੱਡੀ ਕਢਵਾਈ ਵੀ ਹੈ, ਠੀਕ ਹੈ ਜੀ। ਮੇਰੇ ਮੰਮੀ ਆ, ਸੀ ਸੀ ਟੀ ਵੀ ਦੇ ਵਿੱਚ ਉੱਦਾਂ ਹੀ ਆ, ਇਹਨਾਂ ਦੀ ਗੱਡੀ ਨਿਕਲ ਗਈ ਆ ਬਿਨਾਂ ਸਾਡੀ ਗੱਡੀ ਸਾਈਡ ਕੀਤੇ, ਕਿਉਂਕਿ ਗੱਡੀ ਦਾ ਰਸਤਾ ਸੀ। ਗੱਡੀ ਲੰਘਣ ਤੋਂ ਬਾਅਦ ਇਹਨਾਂ ਨੇ ਸਾਡੇ ਗੇਟ ਦੇ ਅੱਗੇ ਆ ਕੇ, ਠੀਕ ਹੈ ਜੀ, ਗੇਟ ਦੇ ਅੱਗੇ ਆ ਕੇ ਇਹਨਾਂ ਨੇ ਗੱਡੀ ਰੋਕੀ ਹੈ। ਮੇਰੀ ਮਦਰ ਨੂੰ ਬਹੁਤ ਜ਼ਿਆਦਾ ਗਾਲੀ ਗਲੋਚ ਕਰਨ ਲੱਗ ਗਏ। ਮੈਂ ਨੀਚੇ ਆਇਆ ਜੀ, ਮੈਂ ਇਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਜੀ ਗਾਲੀ ਗਲੋਚ ਨਾ ਕਰੋ ਮੰਮੀ ਨੂੰ, ਠੀਕ ਹੈ, ਅਤੇ ਚਲੋ ਜੋ ਵੀ ਹੈ ਗੱਲ, ਤੁਹਾਡੀ ਡਰਿੰਕ ਕੀਤੀ ਹੋਈ ਹੈ, ਠੀਕ ਹੈ, ਅਤੇ ਆਪਣਾ ਮਤਲਬ ਹੀ ਨਹੀਂ ਬਣਦਾ ਬਹਿਸ ਕਰਨ ਦਾ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਡਰਿੰਕ ਕੀਤੀ ਹੈ। ਚਲੋ ਜੀ, ਇਹ ਗਾਲਾਂ ਕੱਢਣ ਲੱਗ ਗਏ। ਜਾਨੂੰ ਇਹਨਾਂ ਦੀ ਫੈਮਿਲੀ ਵੀ ਆ ਗਈ ਉੱਧਰੋਂ, ਇਹਦੀ ਵਾਈਫ ਆਈ ਹੈ, ਇਹਦਾ ਮੁੰਡਾ ਗੰਡਾਸੀ ਲੈ ਕੇ ਆਇਆ, ਠੀਕ ਹੈ ਜੀ। ਮੈਂ ਅਜੇ ਗੱਲ ਕਰਦਾ ਪਿਆ, ਮਾੜੀ ਮੋਟੀ ਸਾਡੀ ਜਿਵੇਂ ਕਿ ਗੱਲਬਾਤ ਬਹਿਸ ਚੱਲਦੀ ਹੈ, ਇਹਦਾ ਮੁੰਡਾ ਆਇਆ ਪਿਛਲੇ ਪਾਸੇ, ਨੇ ਮੇਰੇ ਪਿੱਠ 'ਤੇ ਗੰਡਾਸੀ ਮਾਰੀ ਹੈ, ਠੀਕ ਹੈ ਜੀ। ਗੰਡਾਸੀ ਮਾਰੀ ਹੈ, ਇੱਥੋਂ ਜ਼ਿਆਦਾ ਆਪਣਾ ਜਿਹੜਾ ਤਕਰਾਰ ਹੋ ਗਿਆ ਇਹਨਾਂ ਦੇ ਨਾਲ, ਠੀਕ ਹੈ ਜੀ। ਹੁਣ ਇੱਥੋਂ ਕੀ ਹੈ, ਫਿਰ ਵੀ ਮੈਂ ਇਸ ਤੋਂ ਬਾਅਦ ਐਡਾ ਕੁ ਛੋਟਾ ਲੋਹੇ ਦਾ ਪੈਪ ਹੱਥ 'ਚ ਰੱਖ ਲਿਆ ਆਪਦੇ ਸੈਲਫ ਡਿਫੈਂਸ ਵਾਸਤੇ। ਮੈਂ ਕਿਹਾ ਜੀ ਕੋਈ ਮਾਰ ਨਾ ਜਾਵੇ ਫਿਰ ਆ ਕੇ। ਮੈਂ ਫਿਰ ਵੀ ਪਿੱਛੇ ਰੁਕ ਗਿਆ, ਠੀਕ ਹੈ ਜੀ। ਮੈਂ ਕਿਹਾ ਜੀ ਲੜਾਈ ਨਹੀਂ ਕਰਨੀ, ਮੈਂ ਫਿਰ ਵੀ ਟਾਲਿਆ, ਪਰ ਇਹ ਫਿਰ ਸਾਡੇ ਦਰਵਾਜ਼ੇ ਦੇ ਅੱਗੇ ਪੂਰਾ ਟੱਬਰ ਆ ਕੇ ਸਾਡੇ ਗਲ ਪਿਆ, ਸਾਡੀ ਕਾਰ ਦਾ ਸ਼ੀਸ਼ਾ ਤੋੜਿਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹ ਸਾਡਾ ਟਕਰਾਅ ਹੋਇਆ।
ਕੋਈ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ?
ਜੀ, ਸੀ ਸੀ ਟੀ ਵੀ ਮੇਰੇ ਲੱਗੇ ਹੋਏ ਆ, ਸੀ ਸੀ ਟੀ ਵੀ ਦੇ ਵਿੱਚ ਸਾਰੀ ਫੋਟੋਜ਼ ਹੈ। ਜਿੱਦਾਂ ਪਹਿਲਾਂ ਚਾਰ ਸਾਢੇ ਚਾਰ ਮਿੰਟ ਮੇਰੀ ਮੰਮੀ ਨੂੰ ਗਾਲਾਂ ਕੱਢਦੇ ਰਹੇ ਨੇ, ਸਾਰੀ ਜੋ ਲੜਾਈ ਹੋਈ ਆ ਉਹ ਸਾ ਚਾਰ ਮਿੰਟ ਦੀ, ਚਾਰ ਮਿੰਟ ਦਸ ਸਕਿੰਟ ਦੀ ਵੀਡੀਓ ਮੇਰੇ ਕੋਲ ਹੈ ਜੀ, ਠੀਕ ਹੈ ਜੀ।
ਅੱਛਾ, ਕ- ਤੁਸੀਂ ਗਏ ਸੀ ਸਿਵਲ ਹਸਪਤਾਲ ਗਏ ਸੀ, ਕੋਈ ਮਾਮਲਾ?
ਜੀ ਸਿਵਲ ਹਸਪੀਟਲ ਮੈਂ ਗਿਆ ਸੀਗਾ। ਮੇਰੇ ਇੱਕ ਤਾਂ ਇਹ ਬਾਂਹ ਦੇ ਉੱਤੇ ਟਾਕਾ ਬਹੁਤ ਜ਼ਿਆਦਾ, ਠੀਕ ਹੈ ਜੀ, ਪਿੱਠ ਦੇ ਉੱਪਰ ਹੈ, ਬਾਕੀ ਆ ਮਾੜਾ ਮੋਟਾ ਬੋਡੀ ਦੇ ਉੱਤੇ ਜਿਹੜੇ ਸਟੱਕ ਮਾਰਕਸ ਨੇ ਉਹ ਹੈਗੇ ਨੇ।
ਦੋਨੇ ਗੋਟੇ ਜ਼ਖਮੀ ਨੇ?
ਹਾਂਜੀ, ਦੋਨੋਂ ਧਿਰਾਂ ਜ਼ਖਮੀ ਨੇ, ਉਹਨਾਂ ਦੇ ਵੀ ਲੱਗੇ ਨੇ।
ਭਾਜੀ ਮਾ- ਮਾਮਲਾ ਕੀ ਹੈ ਜੀ, ਗੱਲ ਕਿਵੇਂ ਬਣੀ ਮਤਲਬ?
ਮਾਮਲਾ ਜੀ ਇਸ ਪ੍ਰਾਪਰਟੀ ਨੂੰ ਲੈ ਕੇ ਹੈ, ਠੀਕ ਹੈ ਜੀ। ਇਹ ਮੈਂ ਥੋੜ੍ਹਾ ਜਿਹਾ ਮੈਂ ਦੱਸ ਰਿਹਾ ਤੁਹਾਨੂੰ ਕਿ ਇਹ ਕੋਠੀ ਲਈ ਸੀ ਮੈਂ, ਠੀਕ ਹੈ ਜੀ, ਜਿਨ੍ਹਾਂ ਤੋਂ ਖਰੀਦੀ ਸੀ ਉਹਨਾਂ ਦੇ ਨਾਮ 'ਤੇ ਵੀ ਕੋਈ ਇਹ ਜ਼ਮੀਨ ਹੈ ਨਹੀਂ। ਮੈਂ ਪੈਸੇ ਦਿੱਤੀ ਬੈਠਾ ਦਸ ਬਾਰਾਂ ਲੱਖ ਰੁਪਈਆ ਜੀ, ਦਸ ਬਾਰਾਂ ਲੱਖ ਰੁਪਈਆ ਕੋਠੀ ਦੇ ਉੱਪਰ ਲਾ ਚੁੱਕਿਆ, ਪਰ ਮੇਰੇ ਨਾਮ ਰਜਿਸਟਰੀ ਨਹੀਂ ਹੋਈ। ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਰਜਿਸਟਰੀ ਹੋਏਗੀ ਮੈਂ ਬਾਕੀ ਪੇਮੈਂਟ ਤੁਹਾਨੂੰ ਦੇ ਦਾਂਗਾ, ਠੀਕ ਹੈ ਜੀ, ਕੋਈ ਰੌਲਾ ਨਹੀਂ ਹੈ ਮੇਰਾ, ਠੀਕ ਹੈ, ਪਰ ਮੇਰੇ ਨਾਲ ਰਜਿਸਟਰੀ ਨਹੀਂ ਹੋ ਰਹੀ। ਉਹ ਉਹ ਇਸੇ ਚੀਜ਼ ਨੂੰ ਲੈ ਕੇ ਰੰਜਿਸ਼ ਕਦੀ ਕਿਸੇ ਤੋਂ ਕਦੀ, ਇਹ ਪਹਿਲਾਂ ਵੀ ਬਹੁਤ ਵਾਰ ਇਹ ਹੋ ਚੁੱਕਿਆ ਮੇਰੇ।
ਇਹ ਉਹੀ ਰੰਜਿਸ਼ ਹੈ?
ਹਾਂਜੀ, ਉਹੀ ਰੰਜਿਸ਼ ਹੈ ਅਤੇ ਇਹ ਪਹਿਲਾਂ ਵੀ ਦਰਖਾਸ਼ਾਂ ਥਾਣੇ ਜਾ ਚੁੱਕੀਆਂ ਨੇ ਇਸ ਚੀਜ਼ ਨੂੰ ਲੈ ਕੇ।
ਇਹ ਇਹ ਜਗ੍ਹਾ ਉਹਨਾਂ ਦੀ ਹੈ?
ਹੁਣ ਤੁਸੀਂ
ਨਹੀਂ ਜੀ, ਜਗ੍ਹਾ ਮੇਰੀ ਹੈ, ਇਸ ਟਾਈਮ ਮੈਂ ਖਰੀਦੀ ਹੋਈ ਹੈ। ਮੇਰੇ ਕੋਲੇ ਆਹ ਬਿਆਨਾ ਜੀ, ਠੀਕ ਹੈ, ਆਹ ਬਿਆਨਾ ਮੇਰੇ ਕੋਲੇ ਹੈ, ਠੀਕ ਹੈ। ਜਿਸ ਦਿਨ ਹਾਜ਼ਰੀ ਲਵਾਈ ਸੀਗੀ, ਆਹ ਹਾਜ਼ਰੀ ਵਾਲੀ ਕਾਪੀ ਵੀ ਮੇਰੇ ਕੋਲੇ ਹੈ ਜੀ, ਜਿਸ ਦਿਨ ਰਜਿਸਟਰੀ ਦੀ ਡੇਟ ਹੁੰਦੀ ਹੈ, ਸਾਰੇ ਪ੍ਰੂਫ ਮੇਰੇ ਕੋਲੇ ਹੈ ਜੀ। ਕੋਠੀ 'ਤੇ ਪੈਸਾ ਲਾਇਆ ਵਿਦ ਬਿੱਲ ਮੇਰੇ ਕੋਲ ਰਿਕਾਰਡ ਹੈ।
ਅੱਛਾ, ਤੁਸੀਂ ਥਾਣੇ ਕੰਪਲੇਂਟ ਦੇਤੀ?
ਕਿਹੜਾ ਥਾਣਾ ਕਿਹੜਾ ਪੈਂਦਾ ਜੀ?
ਨਹੀਂ, ਥਾਣੇ ਜੀ ਮੈਂ ਅਜੇ ਥਾਣੇ ਉਹ ਸੌ ਨੰਬਰ 'ਤੇ ਹੀ ਫੋਨ ਕੀਤਾ ਸੀਗਾ ਜੀ, ਜਮਾਲਪੁਰ ਥਾਣਾ ਪੈਂਦਾ ਆਪਾਂ ਨੂੰ ਜੀ, ਠੀਕ ਹੈ। ਸੌ ਨੰਬਰ 'ਤੇ ਫੋਨ ਕੀਤਾ ਸੀਗਾ ਜੀ, ਹੋਸਪਿਟਲ ਜਾ ਕੇ ਆਏ ਹਾਂ ਰਾਤ, ਹੁਣ ਅਸੀਂ ਥਾਣੇ ਜਾਵਾਂਗੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਪ੍ਰਸ਼ਾਸਨ ਤੋਂ ਕਰਦੇ ਹਾਂ ਕਿ ਦੇਖੋ ਜੀ, ਜੋ ਮੇਰੇ 'ਤੇ ਇਲਜ਼ਾਮ ਲੱਗ ਰਿਹਾ ਝੂਠੇ ਸੱਚੇ, ਠੀਕ ਹੈ ਜੀ, ਉਹ ਉਹ ਚੀਜ਼ ਨੂੰ ਨਾ ਦੇਖਿਆ ਜਾਵੇ। ਇਹ ਦੇਖੋ ਵੀ ਮੇਰਾ ਜਿਹੜਾ ਗਹਿਰਾਈ ਤੱਕ ਜਾ ਕੇ ਇਹਦਾ ਵੀ ਮੌਕਾ ਕੀ ਹੈ। ਦੋ ਹਜ਼ਾਰ ਅਠਾਰਾਂ ਤੋਂ ਰੌਲਾ ਚੱਲ ਰਿਹਾ, ਦੋ ਹਜ਼ਾਰ ਅਠਾਰਾਂ ਤੋਂ ਵਿੱਚ ਕਈ ਵਾਰ ਇਹ ਚੀਜ਼ਾਂ ਹੋ ਚੁੱਕੀਆਂ ਨੇ, ਜਿਵੇਂ ਕਿ ਕੋਈ ਜਾਣ ਪਛਾਣ ਦਾ ਹੋਵੇ ਉਹਨੂੰ ਮੂਹਰੇ ਕਰ ਦੇਣਾ, ਪਿੱਛੋਂ ਦੀ ਹੈਲਪ ਕਰਨੀ, ਸਾਹਮਣੇ ਨਾ ਆ ਕੇ ਕਰਨੀ, ਇਹੀ ਚੀਜ਼ਾਂ ਮੇਰੇ ਨਾਲ ਹੁੰਦੀਆਂ।
ਇਹਨਾਂ ਦਾ ਪ੍ਰਾਪਰਟੀ ਨਾਲ ਕੀ ਲੈਣ ਦੇਣਾ ਜੀ, ਥੋੜਾ ਜਿਹਾ ਦੱਸੋਗੇ?
ਬਸ ਜੀ, ਇਹ ਇਹਨਾਂ ਦਾ ਲੈਣ ਦੇਣ ਵਿੱਚ ਹੈ ਨਹੀਂ ਗਾ, ਪਰ ਇੰਟਰਫੇਰੈਂਸ ਇਹਨਾਂ ਦੀ ਇਹ ਹੈ ਕਿਉਂਕਿ ਉਹ ਬੰਦਾ ਵੀ ਰਾਤ ਆਇਆ ਸੀਗਾ, ਚਾਰ ਬੰਦੇ ਲੈ ਕੇ ਆਇਆ ਜਿਹਦੇ ਨਾਲ ਪ੍ਰਾਪਰਟੀ ਦਾ ਉਹ ਰਲ ਕੇ, ਉਹ ਵੀ ਸੀ ਸੀ ਟੀ ਵੀ ਮੇਰੇ ਕੋਲ ਹੈਗੀ ਆ, ਮੈਂ ਪ੍ਰੋਵਾਈਡ ਕਰਾ ਦੂੰਗਾ। ਫਿਰ ਮੈਨੂੰ ਸਮਝ ਆਈ ਵੀ ਇਹ ਤਾਂ ਗੱਡੀ ਨੂੰ ਲੈ ਕੇ ਨਹੀਂ ਮਸਲਾ ਹੈਗਾ, ਗੱਡੀ ਪ੍ਰਾਪਰਟੀ ਦਾ ਮਸਲਾ।
ਰੰਜਿਸ਼ ਨੂੰ।
ਹਾਂਜੀ, ਪੁਰਾਣੀ ਰੰਜਿਸ਼ ਇਹ ਜਿਹੜੀ ਹੈ ਇਹ ਪ੍ਰਾਪਰਟੀ ਨੂੰ ਲੈ ਕੇ ਆ।
ਵੀ ਪੁਰਾਣੀ ਰੰਜਿਸ਼। ਹੁਣ ਮੰਗ ਕੀ ਕਰਦੇ ਹੋ ਇਨਸਾਨ?
ਮੰਗ ਪ੍ਰਸ਼ਾਸਨ ਤੋਂ ਇਹ ਕਰਦਾ ਵੀ ਜਿਹੜਾ ਮੇਰਾ ਆਹ ਰੌਲਾ ਹੈਗਾ ਕੋਠੀ ਦਾ, ਜਿਹਦੇ ਨਾਮ ਨਹੀਂ ਹੈਗੀ, ਉਹਨਾਂ ਨੇ ਮੈਨੂੰ ਵੇਚੀ ਹੈ, ਜਿਸ ਬੰਦੇ ਦੇ ਪ੍ਰਾਪਰਟੀ ਨਾਮ 'ਤੇ ਨਹੀਂ, ਉਹਨਾਂ ਮੈਨੂੰ ਸੇਲ ਕਰਤੀ। ਹੁਣ ਜੀ ਇਹ ਰੌਲਾ ਹੈਗਾ ਵੀ ਮੈਨੂੰ ਕਾਰਵਾਈ ਕੀਤੀ ਜਾਵੇ, ਇਹ ਜਿਹੜਾ ਮੇਰਾ ਪ੍ਰੋਬਲਮ ਹੈ ਸੋਲਵ ਕੀਤੀ ਜਾਵੇ।
ਉਧਰ ਜਦੋਂ ਦੂਜੀ ਧਿਰ ਨਾਲ ਇਸ ਮਾਮਲੇ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਜੀਵਨ ਕੁਮਾਰ, ਤਿੰਨ ਸੌ ਪੰਜਾਹ ਨੈਸ਼ਨਲ ਕਲੋਨੀ, ਭਾਮੀਆਂ ਕਲਾਂ, ਲੁਧਿਆਣਾ ਦਾ ਵਸਨੀਕ ਹਾਂ।
ਇੱਕ ਲੜਾਈ ਝਗੜਾ ਕੀ ਪੂਰਾ ਮਾਮਲਾ ਕੀ ਹੋਇਆ ਜੀ?
ਅਰੇ ਮੈਂ ਕੰਮ ਤੋਂ ਵਾਪਸ ਆ ਰਿਹਾ ਸੀ, ਮੈਂ ਸਰਕਾਰੀ ਠੇਕੇਦਾਰ ਹਾਂ ਟਰਾਂਸਪੋਰਟ ਦਾ, ਆਰਮੀ, ਪੁਲਿਸ, ਜੇਲ੍ਹ ਦਾ ਮੇਰੇ ਕੋਲ ਕੰਮ ਹੈ, ਸੀ ਡੀ ਪੀ ਓ ਵਗੈਰਾ ਦਾ।
ਜੀ। ਹੂੰ
ਅਤੇ ਮੈਂ ਜਦੋਂ ਵੀ ਇੱਥੋਂ ਜਾਂਦਾ ਤਾਂ ਇੱਥੇ ਨਾ ਵਿੱਚ ਇਹਨਾਂ ਦੇ ਕਾਫੀ ਮੁੰਡੇ ਆਉਂਦੇ ਜਾਂਦੇ ਨੇ, ਪਤਾ ਨਹੀਂ ਕਾਹਦਾ ਕੰਮ ਕਰਦੇ, ਕੀ ਕਰਦੇ ਆ ਇਹ।
ਜੀ।
ਅਤੇ ਹਰ ਵਾਰੀ ਉਹਨੂੰ ਕਹਿਣਾ ਪੈਂਦਾ, ਯਾਰ ਗੱਡੀ ਸਾਈਡ 'ਤੇ ਕਰਾ ਦਿਓ। ਜਿਹੜਾ ਵੀ ਬੰਦਾ ਆਉਂਦਾ, ਗੱਡੀ ਵਿੱਚ ਰੋਡ 'ਤੇ ਖੜ੍ਹੀ ਕਰਕੇ ਚੱਲ ਜਾਂਦੇ ਆ। ਕਈ ਵਾਰ ਤਾਂ ਅਸੀਂ ਉੱਤੋਂ ਦੀ ਘੁੰਮ ਕੇ ਆਈਦਾ ਵੀ ਯਾਰ ਕੰਮ 'ਤੇ ਜਾਣ ਲੱਗੇ ਕਾਹਨੂੰ ਕਿਸੇ ਨਾਲ ਐਵੇਂ ਬੋਲ ਬੁਲਾਰ ਕਰਨਾ, ਲਾਈ ਦੀ ਚੁੱਪਚਾਪ ਗਾਹਾਂ ਹੀ ਲੰਘ ਜਾਂਦੇ ਆ।
ਹੂੰ ਹੂੰ ਹੂੰ।
ਵਾਪਸੀ ਆ ਰਿਹਾ ਸੀ, ਇੱਕ ਹੋਰਨ ਮਾਰਿਆ, ਦੂਜੇ ਹੋਰਨ ਤੋਂ ਉੱਪਰੋਂ ਗਾਲਾਂ ਕੱਢਣ ਲੱਗ ਗਏ।
ਅਜੇ ਆਪਾਂ ਇਹਨੂੰ ਕੋਈ ਬੋਲਿਆ ਨਹੀਂ ਆ, ਸਾਰੇ ਆਂਢੀ ਗੁਆਂਢੀ ਨੂੰ ਪੁੱਛ ਲਓ, ਕੋਈ ਬੋਲਿਆ ਨਹੀਂ ਉਦੋਂ ਉਦੋਂ ਜਦੋਂ
ਉਹਨਾਂ ਨੇ ਇਲਜ਼ਾਮ ਲਗਾਏ, ਕਹਿੰਦੇ ਵੀ ਤੁਸੀਂ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ ਜੀ।
ਤੇ ਅਬ ਮੇਰੇ ਆਂਢੀ ਗੁਆਂਢੀ ਪੁੱਛ ਲਓ, ਸਾਡੇ ਕੋਲ ਰਿਕਾਰਡਿੰਗ ਹੈ, ਉਹਨਾਂ ਕੋਲ ਵੀ ਰਿਕਾਰਡਿੰਗ ਹੋਏਗੀ ਨਾ।
ਜੀ।
ਜੇ ਮੈਂ ਗਲਤ ਹੈ ਤਾਂ ਮੈਨੂੰ ਸਜ਼ਾ ਬਣ ਜੋ ਬਣਦੀ ਦੋ।
ਤੇ ਇਹ ਗਲੀ ਦੇ ਵਿੱਚ ਗੱਡੀਆਂ ਪਾਰਕਿੰਗ ਨੂੰ ਲੈ ਕੇ ਹੋਈ ਲੜਾਈ?
Sir sir sir
ਹਾਂਜੀ,
ਸਰ ਇੱਕ ਚੀਜ਼ ਹੋਰ ਆ, ਕੋਈ ਪੁਰਾਣੀ ਰੰਜਿਸ਼?
ਨਹੀਂ ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਕੁਛ ਨਹੀਂ। ਉਹਨਾਂ ਨੂੰ ਪੁੱਛ ਲਓ ਨਾ, ਕੋਈ ਹੈਗੀ ਸਾਡੀ ਪੁਰਾਣੀ ਰੰਜਿਸ਼?
ਜੀ। ਕੁਛ ਉਹ ਮਕਾਨ ਦਾ ਜ਼ਿਕਰ ਕਰ ਰਹੇ ਆ ਕੁਛ।
ਸਾਡਾ ਮਕਾਨ ਨਾ ਕਰ, ਮਕਾਨ ਉਹਨਾਂ ਦਾ, ਜਿਹਨੂੰ ਮਰਜ਼ੀ ਲੈਣ ਉਹ।
ਜੀ।
ਮਕਾਨ ਦੇ ਵਿੱਚ ਕਿੱਥੋਂ ਰਿਸ਼ ਆ ਜਾਊਗਾ? ਉਹਨਾਂ ਕੋਲ ਜੇ ਜੇ ਉਹ ਮਕਾਨ ਚਾਹੁੰਦੇ, ਜਾਂ ਉਹਨਾਂ ਕੋਲ ਐਗਰੀਮੈਂਟ ਹੋਏਗਾ, ਜਾਂ ਉਹਨਾਂ ਕੋਲ ਅ, ਬਿਆਨਾ ਹੋਏਗਾ, ਜਾਂ ਉਹਨਾਂ ਕੋਲ ਰਜਿਸਟਰੀ ਹੋਏਗੀ। ਸਾਡਾ ਮਕਾਨ ਨਾਲ ਕੋਈ ਇੱਦਾਂ ਦਾ ਕੋਈ ਗੱਲ ਨਹੀਂ ਸਾਡੇ ਨਾਲ।
ਇਹ ਰੰਜਿਸ਼ ਕੋਈ ਨਹੀਂ। ਅੱਛਾ, ਪੁਲਿਸ ਮੌਕੇ ਪਹੁੰਚੀ ਸੀ?
ਨਹੀਂ, ਕੋਈ ਨਹੀਂ ਆਇਆ ਸਾਡੇ ਕੋਲ, ਹੁਣ ਤੱਕ ਨਹੀਂ ਆਇਆ।
ਕੀ ਮੰਗ ਕੀ ਕਰ- ਮੰਗ ਕੀ ਕਰਦੇ ਹੋ?
ਮੰਗ ਕਰਦੇ ਕਿ ਜਿਹੜੇ ਇਹੋ ਜਿਹੇ ਲੋਕ, ਇਹਨਾਂ ਦੇ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਹੂੰ।
ਅਗਰ ਮੈਂ ਕਿਤੇ ਵੀ ਦੋਸ਼ੀ ਹਾਂ ਤਾਂ ਮੇਰੇ 'ਤੇ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਲੇਕਿਨ ਮੇਰਾ ਅੱਜ ਤੱਕ ਕਦੀ ਕੋਈ ਪੁਲਿਸ ਚਲਾਨ, ਅਸੀਂ ਆਰਮੀ ਔਰ ਪੁਲਿਸ ਫੈਮਿਲੀ ਬੈਕਗਰਾਉਂਡ ਤੋਂ ਹੈ, ਸਾਡਾ ਇਹਦਾ ਕੋਈ ਪੁਲਿਸ ਚਲਾਨ, ਕੋਈ ਪੁਲਿਸ ਕੇਸ ਕੋਈ ਇੱਕ ਵੀ ਹੋਇਆ ਤੇ ਮੈਂ ਜ਼ਿੰਮੇਵਾਰ ਹਾਂ।
ਹੂੰ।
ਮੈਂ ਸਰਕਾਰੀ ਠੇਕੇਦਾਰ ਹਾਂ, ਚੌਵੀ ਘੰਟੇ ਡਿਸਿਪਲਿਨ ਦੇ ਵਿੱਚ ਰਹਿਣਾ ਸਾਡਾ।
ਕਿਹੜੇ ਥਾਣੇ ਸਰ ਕੰਪਲੇਂਟ ਦਿੱਤੀ?
ਜਮਾਲਪੁਰ ਦੇ ਕੇ ਆਏ ਜੀ।
ਅੱਛਾ, ਕੀ ਕਹਿੰਦੀ ਪੁਲਿਸ?
ਕੋਈ ਨਹੀਂ, ਉਹ ਕਹਿੰਦੇ ਜੀ ਰਿਪੋਰਟ ਆਏਗੀ ਫਿਰ ਦੇਖਾਂਗੇ।
ਦੋਵੇਂ ਧਿਰਾਂ ਨੇ ਥਾਣੇ ਪਹੁੰਚ ਕੀਤੀ ਹੈ ਅਤੇ ਇਨਸਾਫ ਦੀ ਗੁਹਾਰ ਲਗਾਈ ਹੈ। ਮੀਡੀਆ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਮਾਮਲੇ ਬਾਬਤ ਥਾਣਾ ਜਮਾਲਪੁਰ ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟ ਲਿਆ ਅਤੇ ਕਿਹਾ ਕਿ ਦੋਵੇਂ ਧਿਰਾਂ ਦੇ ਬਿਆਨ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਖੈਰ, ਦੋਵੇਂ ਧਿਰਾਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾਉਂਦੀਆਂ ਹਨ, ਪਰ ਅਸਲ ਸੱਚਾਈ ਕੀ ਹੈ ਇਸ ਮਾਮਲੇ 'ਚ, ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।